ਕਾਫ਼ੀ ਲੰਬੇ ਸਮੇਂ ਤੋਂ ਬੰਦ PRTC ਬੱਸ ਦਾ ਮੁੱਦਾ ਲੈ ਕੇ ਕਮਿਸ਼ਨਰ ਆਫਿਸ ਪਹੁੰਚੇ ਮਨਦੀਪ ਸਿੰਘ ਮੰਨਾ ਤੇ PRTC ਦੇ ਪ੍ਰਧਾਨ ਸਰਬਜੀਤ ਸਿੰਘ ਤੇ ਉਹਨਾਂ ਦੀ ਪੂਰੀ ਟੀਮ ਨੇ ਕਮਿਸ਼ਨਰ ਸਾਹਿਬ ਨੂੰ ਦਿੱਤਾ ਮੰਗ ਪੱਤਰ। ਕਮਿਸ਼ਨਰ ਸਾਹਿਬ ਨੇ PRTC ਦੇ ਵਰਕਰਾਂ ਨੂੰ ਆਸ਼ਵਾਸਨ ਦਿੱਤਾ ਕਿ ਉਹ ਜਲਦੀ ਹੀ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਏਗਾ।
ਸਰ, ਮੇਰੀਆਂ ਦੋ ਬੇਟੀਆਂ ਨਾਲ ਮੇਰੇ ਹਸਬੈਂਡ ਦਾ ਕੰਮ ਹੈ। ਸਰ, ਅਸੀਂ ਬੜੀ ਮਜਬੂਰੀ ਨੂੰ ਇੱਥੇ ਹੈਗੇ ਹਾਂ। ਇੰਨੀ ਕੁ ਜ਼ਿਆਦਾ ਮਜਬੂਰੀ ਹੈ ਨਾ ਸਰ, ਜਦੋਂ ਘਰ ਜਾ ਕੇ ਬੱਚਿਆਂ ਨੂੰ ਦੱਸੀਦਾ ਨਾ ਸਰ, ਉਹਨਾਂ ਦੇ ਬੱਚੇ ਮਜਬੂਰੀ ਹੈਗੀ ਸਰ। ਮੇਰਾ ਬੇਟਾ ਜਿਹੜਾ ਮਜ਼ਦੂਰੀ ਕਰਨ ਡਿਆ ਹੈ। ਮੇਰੇ ਹਸਬੈਂਡ ਦੀ ਕਰੋਨਾ 'ਚ ਡੈਥ ਹੋਈ ਸੀ ਸਰ। ਕਰੋਨਾ ਵੀ ਜਿਹੜਾ ਲੱਗਦਾ ਰਿਹਾ, ਘਰ ਦਾ ਵੀ ਸਰ। ਮੇਰਾ ਪੰਦਰਾਂ ਸਾਲ ਦਾ ਬੇਟਾ ਨਾ ਸਰ, ਪੰਦਰਾਂ ਸਰ, ਚਾਰ ਸਾਲ ਤੋਂ ਮੈਂ ਬੇਟੀ ਨੂੰ ਪੜ੍ਹਾ ਪਾ ਰਹੀ ਹਾਂ, ਬੇਟੇ ਨੂੰ ਨਹੀਂ ਪੜ੍ਹਾ ਪਾ ਰਹੀ ਸਰ। ਸਰ, ਉਹ ਕੈਟਰਿੰਗ ਵਾਲਿਆਂ ਨਾਲ ਦਿਹਾੜੀ ਲਾਉਂਦੇ ਸੀ ਸਰ। ਕੀ ਕਰੀਏ ਸਰ, ਸਰਕਾਰਾਂ ਦੀਆਂ ਇਹ ਨਾਕਾਮਯਾਬੀਆਂ ਦੇ ਕਰਕੇ ਸਰ ਅਸੀਂ ਇੱਥੇ ਹੁਣ ਕੰਮ ਕਰਨ ਦੇ ਉਹ ਵੀ ਛੱਡਣੀ ਸਰ। ਕਰੋਨਾ ਦੇ ਵਿੱਚ ਘਰ ਬਾਹਰ ਬੈਠੇ ਆ ਸਰ, ਬੜੀ
ਇਹਨਾਂ ਦਾ ਬੇਟਾ ਵੀ ਹੈ।
ਇਹਨਾਂ ਦੀ ਮੇਨ ਜਿਹੜੀ ਡਿਮਾਂਡ ਹੈ ਉਹ ਹੈ ਕਿ PRTS ਜਲਦ ਤੋਂ ਜਲਦ ਚਾਲੂ ਕੀਤਾ ਜਾਵੇ ਤੇ ਜਿਹੜੀ ਇਹਨਾਂ ਦਾ ਰੁਜ਼ਗਾਰ ਜਿਹੜਾ ਹੈਗਾ ਕਿ ਉਹ ਇਹਨਾਂ ਨੂੰ ਵਾਪਸ ਮਿਲ ਸਕੇ। ਤੇ ਇਸ ਅ, ਸਿਲਸਿਲੇ ਦੇ ਵਿੱਚ ਆਏ ਸੀਗੇ, ਇਹਨਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਤੇ ਇਹਨਾਂ ਨੂੰ ਅ, ਮੈਂ ਆਸ਼ਵਾਸਨ ਦਵਾਇਆ ਕਿ ਜਿਹੜਾ ਇਹ ਫੈਸਲਾ ਹੈ ਆਲਰੇਡੀ ਸਰਕਾਰ ਨੂੰ ਅਸੀਂ ਲਿਖ ਕੇ ਭੇਜ ਚੁੱਕੇ ਹਾਂ ਤੇ ਸਰਕਾਰ ਪੱਧਰ ਦੇ ਉੱਤੇ ਇਹਦਾ ਜਲਦ ਜਿਹੜਾ ਫੈਸਲਾ ਹੈ ਉਹ ਲੈ ਲਿੱਤਾ ਜਾਏਗਾ। ਇਹਦੇ ਨਵੇਂ ਜਿਹੜੇ ਟੈਂਡਰ ਡਾਕੂਮੈਂਟ ਸੀਗੇ ਰੈਡੀ ਹੋਏ ਸੀ, ਉਹ ਸਾਡੇ ਦਫ਼ਤਰ ਵੱਲੋਂ ਤੇ ਪੀਐਮਆਈਡੀਸੀ ਦਫ਼ਤਰ ਵੱਲੋਂ ਰੈਡੀ ਹੋ ਕੇ ਸਰਕਾਰ ਨੂੰ ਭੇਜ ਦਿੱਤੇ ਗਏ ਸੀਗੇ ਤੇ ਉਹਦਾ ਹੁਣ ਜਿਹੜਾ ਵੀ ਟੈਂਡਰ ਹੈ ਸਰਕਾਰ ਦੇ ਡਿਸੀਜਨ ਤੋਂ ਬਾਅਦ ਉਹ ਫਲੋਟ ਕਰ ਦਿੱਤਾ ਜਾਊਗਾ ਤੇ ਬੱਸਿਸ ਦੀ ਜਿਹੜੀ ਸੁਵਿਧਾ ਹੈ ਉਸੇ ਦੇ ਅਕੋਰਡਿੰਗ ਜਿਹੜੀ ਹੈ
ਬੱਸਾਂ ਜਿਹੜੀਆਂ ਕਰੋੜਾਂ ਰੁਪਏ ਦੀਆਂ ਬੱਸਾਂ ਖਰਾਬ ਹੋ ਗਈਆਂ, ਕਾਫੀ ਜਿਹੜੀਆਂ ਬੱਸਾਂ ਵਾ ਚੱਲਣ ਦੀ ਹਾਲਤ 'ਚ ਨਹੀਂ ਰਹਿ ਗਈਆਂ। ਚੁਰਾਨਵੇਂ ਬੱਸਾਂ ਹੀ ਮੇਰੇ ਖਿਆਲ ਨਾਲ, ਜਿਹ 'ਚੋਂ ਵੀਹ ਪਲੱਸ ਬੱਸਾਂ ਵਾ ਜਿਹੜੀਆਂ ਚੱਲਣ ਦੀ ਹਾਲਤ ਦੇ ਵਿੱਚ ਨਹੀਂ ਹੈਗੀਆਂ। ਤੇ ਸਰ, ਵੱਡੀ ਗੱਲ ਹੈ ਕਿ ਜਿਵੇਂ ਇਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਸੀ, ਜਿਵੇਂ ਪਾਸ ਬਣੇ ਸੀ, ਲੋਕਾਂ ਦੇ ਪਾਸ ਬਣੇ ਸੀ, ਉਹ ਪਾਸ ਦੇ ਪੈਸੇ ਲੋਕਾਂ ਨੂੰ ਦਿੱਤੇ, ਉਹ ਪੈਸੇ ਵੀ ਵੇਸਟ ਹੋ ਗਏ। ਉਹ ਜੇ ਬੱਸਾਂ ਸ਼ੁਰੂ ਤੋਂ ਚੱਲਦੀਆਂ, ਕੀ ਉਹਨਾਂ ਦੇ ਜਿਹੜੇ ਪਾਸ ਹੈ ਉੱਥੋਂ ਹੋਏਗੀ ਸਾਰੀ?
ਜੀ, ਪਹਿਲਾਂ ਤਾਂ ਮੈਂ ਬੜਾ ਕਲੀਅਰ ਕਰਨਾ ਕਿ ਬੱਸਾਂ ਇਹ ਜਿਹੜੀਆਂ ਬੰਦ ਕਰ ਨਹੀਂ ਸੀ ਦਿੱਤੀਆਂ ਗਈਆਂ, ਇਹ ਜਿਹੜੀ ਕੰਟਰੈਕਟਰ ਸੀਗਾ ਰਸਨਾ ਸਮਾਨ ਕੰਪਨੀ ਕਰਕੇ ਸੀਗੀ, ਉਹ ਦਿਵਾਲੀਆ ਹੋ ਗਈ ਸੀ ਤੇ ਉਹ ਛੱਡ ਕੇ ਭੱਜ ਗਈ ਸੀ।
ਹਾਂਜੀ
ਇਹ ਕੰਟਰੈਕਟਰ ਦੇ ਪਾਰਟ ਤੇ ਲਾਇਬਿਲਿਟੀ, ਉਹਦੇ ਨਾਲ ਜਿਹੜਾ ਆਰਬਿਟ੍ਰੇਸ਼ਨ ਦੇ ਵਿੱਚ ਜੋ ਵੀ ਅਸੀਂ ਡਿਸੀਜਨ ਜੋ ਵੀ ਉਹਦੇ ਨਾਲ ਕੇਸ ਦੇ ਵਿੱਚ ਫੈਸਲਾ ਹੋਏਗਾ, ਉਹਦੇ ਅਕੋਰਡਿੰਗ ਉਹ ਤੋਂ ਰਿਕਵਰੀ ਜਿਹੜੀ ਹੈ ਲਿੱਤੀ ਜਾਏਗੀ। ਬਟ ਜਿਹੜੀਆਂ ਉਸ ਤੋਂ ਬਾਅਦ ਜਦੋਂ ਤੁਹਾਡਾ ਕੰਟਰੈਕਟਰ ਭੱਜ ਜਾਂਦਾ ਤਾਂ ਕਿਸੇ ਵੀ ਨਾਰਮਲ ਕੰਟਰੈਕਟ ਦੇ ਵਿੱਚ ਉਹਦਾ ਰੀਟੈਂਡਰ ਹੁੰਦਾ ਹੈ, ਤਾਂ ਉਹ ਰੀਟੈਂਡਰ ਦੀ ਜਿਹੜੀ ਕਾਰਵਾਈ ਹੈਗੀ ਹੈ ਉਹ ਅਸੀਂ ਆਲਰੇਡੀ ਪੂਰੀ ਕਰ ਚੁੱਕੇ।
ਸਰ, ਜਿਹੜੀਆਂ ਇਹਨਾਂ ਦੀਆਂ ਸੈਲਰੀਆਂ ਆ ਰਹੀਆਂ, ਪੈਸੇ ਆ, ਉਹ ਇਹਨਾਂ ਨੂੰ ਮਿਲਣਗੇ ਪਿਛਲੇ?
ਬਿਲਕੁਲ ਜੀ, ਬਿਲਕੁਲ ਮਿਲਣਗੇ। ਬੀਇੰਗ ਪ੍ਰਾਇਮਰੀ ਪ੍ਰਿੰਸੀਪਲ EMPLOYERS, ਇਹਨਾਂ ਦੇ ਜਿਹੜੀ ਅਹ, ਜਿਹੜੀ ਇਹਨਾਂ ਦੀ ਕੰਪਨੀ ਸੀਗੀ, ਸਬ ਵੈਂਡਰ ਸੀ ਜਿਹੜੇ ਖੋਖਰ ਗਰੁੱਪ ਵਾਲੇ, ਉਹਨਾਂ ਦੇ ਨਾਲ ਆਲਰੇਡੀ ਡਿਸੀਜਨ ਹੋ ਚੁੱਕਿਆ ਤੇ ਡਿਸੀਜਨ ਇਹ ਹੋਇਆ ਸੀਗਾ ਕਿ ਉਹ ਇਹਨਾਂ ਦੀਆਂ ਸੈਲਰੀਜ਼ ਪਵਾਉਣਗੇ ਤੇ ਸੈਲਰੀਜ਼ ਦੇ ਜਿਹੜੇ ਪ੍ਰੂਫ ਨੇ ਉਹ ਸਾਨੂੰ ਸਬਮਿਟ ਕਰਨਗੇ, ਉਹਨਾਂ ਦੇ ਪ੍ਰੂਫ ਦੇ ਬੇਸ ਅਸੀਂ ਇਹਨਾਂ ਦੀ ਸੈਲਰੀ ਰਿਲੀਜ਼ ਕਰਾਂਗੇ।
ਸਰ, ਕਿੰਨੇ ਕੁ ਕਰਮਚਾਰੀ ਉੱਥੇ ਸਰਵਿਸ ਕਰਦੇ ਸੀ?
ਅਹ ਕਰਮਚਾਰੀ ਜੀ ਇਹਦੇ ਵਿੱਚ ਕਾਫੀ ਸੀਗੇ, ਆਲਮੋਸਟ ਪੰਜ ਸੌ ਦੇ ਅਰਾਊਂਡ ਲਗਭਗ ਜਿਹੜੇ ਕਰਮਚਾਰੀ ਸਾਰੇ ਮਿਲਾ ਕੇ ਅਹ, ਕਰ ਕਰ
ਸਰ, ਬੱਸਾਂ ਦਾ ਪਤਾ ਅਹ, ਕੀਤਾ ਗਿਆ ਕਿੰਨੀਆਂ ਕੁ ਬੱਸਾਂ ਜਿਹੜੀਆਂ ਬਿਲਕੁਲ ਚੱਲਣ ਦੀ ਹਾਲਤ 'ਚ ਨਹੀਂ ਰਹੀਆਂ?
ਹਾਂਜੀ, ਇਹਦੇ ਵਿੱਚ ਜੀ ਅਸੀਂ ਆਲਰੇਡੀ ਅਸੈਸਮੈਂਟ ਕਰ ਚੁੱਕੇ ਹਾਂ। ਸਿਰਫ ਦਸ ਤੋਂ ਪੰਦਰਾਂ ਬੱਸਾਂ ਇੱਦਾਂ ਦੀਆਂ ਹੈਗੀਆਂ ਜਿਹਦੇ ਵਿੱਚ ਮੇਜਰ ਰਿਪੇਅਰ ਦੀ ਜ਼ਰੂਰਤ ਹੈ। ਬਾਕੀ ਦੀਆਂ ਬੱਸਿਸ ਜਿਹੜੀਆਂ ਹੈਗੀਆਂ ਉੱਥੇ ਖੜੀਆਂ ਜ਼ਰੂਰ ਨੇ, ਬਟ ਉਹ ਜਿਹੜੀ ਮਾਈਨਰ ਰਿਪੇਅਰ ਦੇ ਨਾਲ ਉਹ ਚਾਲੂ ਕਰਾ ਦਿੱਤੀ।
ਬਾਕੀ ਜਿੰਨੀਆਂ ਬੱਸਾਂ ਸਾਰੀ ਚੱਲਣ ਦੀ ਹਾਲਤ 'ਚ ਹੋ ਜਾਣਗੀਆਂ ਫਿਰ ਇੱਕ ਵਾਰ।
ਹਾਂਜੀ ਜੀ, ਬਿਲਕੁਲ, ਅਸੀਂ ਅਹ, ਚੱਲ- ਅਹ, ਚੱਲਣ ਦੀ ਹਾਲਤ ਵਿੱਚ ਹੋਊਗੀ।
ਕਿੰਨਾ ਸਮਾਂ ਲੱਗੇਗਾ ਸਰ, ਬੱਸਾਂ ਫਿਰ ਅੰਮ੍ਰਿਤਸਰ 'ਚ ਨਜ਼ਰ ਆਉਣਗੀਆਂ?
ਆ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ, ਡਿਸੀਜਨ ਜਿਹੜਾ ਹੈ ਸਰਕਾਰ ਪੱਧਰ ਤੇ ਲੈਣਾ ਬਾਕੀ ਹੈ ਤੇ ਮੈਂ ਅੱਜ ਵੀ ਅ, ਆ ਇਹਨਾਂ ਦੀ ਮੀਟਿੰਗ ਤੋਂ ਬਾਅਦ ਆਪਣੇ ਜਿਹੜੇ additional chief secretary Tejveer Singh sir ਨੇ, ਜਿਹੜੇ ਜਿਨ੍ਹਾਂ ਨੇ ਜੁਆਇਨ ਕੀਤਾ ਹੈ ਲੋਕਲ ਗਵਰਨਮੈਂਟ ਡਿਪਾਰਟਮੈਂਟ, ਉਹਨਾਂ ਦੇ ਨਾਲ ਮੈਂ ਰਾਬਤਾ ਵੀ ਕਰਾਂਗਾ ਤੇ ਉਹਨਾਂ ਨੂੰ ਇੱਕ ਲੀਗਲ ਲੈਟਰ ਵੀ ਲਿਖਾਂਗਾ ਕਿ ਇਹਦੇ ਉੱਤੇ ਜਲਦ ਜਿਹੜਾ ਫੈਸਲਾ ਉਹ ਸਰਕਾਰ ਵੱਲੋਂ ਜਿਹੜਾ ਲਿੱਤਾ।
ਧੰਨਵਾਦ। ਕਾਰਪੋਰੇਸ਼ਨ ਕਮਿਸ਼ਨਰ ਨੂੰ ਮਿਲਿਆ ਗਿਆ, ਕੀ ਉਹਨਾਂ ਨੇ ਆਸ਼ਵਾਸਨ ਦਿੱਤਾ ਇੱਕ ਵਾਰ ਫਿਰ?
ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮਤਲਬ ਜਨਤਾ ਨਾਲ ਇੱਕ ਜੁੜਿਆ ਮੁੱਦਾ, ਸਾਡੇ ਸ਼ਹਿਰ ਨਾਲ, ਅੰਮ੍ਰਿਤਸਰ ਗੁਰੂ ਨਗਰੀ ਨਾਲ ਜੁੜਿਆ ਮੁੱਦਾ ਕਿ ਬੱਸਿਸ ਜਿਹੜੀਆਂ ਚੱਲਦੀਆਂ ਸੀ, ਲੋਕਾਂ ਨੂੰ ਬਹੁਤ ਸਾਰੀ ਸਹੂਲਤ ਸੀਗੀ। ਸਟੂਡੈਂਟ ਨੂੰ ਜਿਹੜੇ ਦਸ ਤੋਂ ਪੰਦਰਾਂ ਹਜ਼ਾਰ ਤਨਖਾਹ ਲੈਂਦੇ ਨੇ, ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਜਾ ਸਕਦੇ ਸੀਗੇ ਔਰ ਇੱਕਦਮ ਹੀ ਸਿਸਟਮ ਦੀ ਜਿਹੜੀ ਨਲਾਇਕੀ ਕਰਕੇ ਉਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਔਰ ਲੋਕਾਂ ਦੇ ਖਰਚੇ ਵੱਧ ਗਏ, ਸ਼ਹਿਰ ਦੇ ਵਿੱਚ ਟ੍ਰੈਫਿਕ ਵੱਧ ਗਿਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਇੱਕ ਮਹੀਨਾ ਬੱਸ ਫ੍ਰੀ ਚੱਲੀ ਸੀ ਔਰ ਤਿੰਨ ਮਹੀਨੇ ਤਿੰਨ ਮਹੀਨੇ ਬੱਸ ਫ੍ਰੀ ਚੱਲੀ ਸੀ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਜਿਹੜਾ ਬਹੁਤ ਵਧੀਆ ਜਿਹੜਾ ਦਰੁਸਤੀ ਹੋ ਗਈ ਸੀ। ਸ਼ਹਿਰ ਦੇ ਵਿੱਚ ਰਸ਼ ਹੀ ਮੁੱਕ ਗਿਆ ਸੀਗਾ। ਜਿਹਨੂੰ ਏਸੀ ਬੱਸ ਗਰਮੀ 'ਚ ਮਿਲ ਜਾਂਦੀ ਸੀ, ਜਿਹਨੂੰ ਸਰਦੀ 'ਚ ਜਿਹੜੀ ਬੰਦ ਬੱਸ ਮਿਲ ਜਾਂਦੀ, ਉਹ ਮੁੜ ਕੇ ਆਪਣਾ ਵਹੀਕਲ ਕੱਢਦਾ ਹੀ ਨਹੀਂ। ਔਰ ਇੱਥੋਂ ਤੱਕ ਕੱਲ੍ਹ ਇਹਨਾਂ ਮੈਨੂੰ ਦੱਸਿਆ ਕਿ ਬਹੁਤ ਸਾਰੇ ਜਿਹੜੇ ਅਮੀਰ ਲੋਕ, ਜਿਹੜੇ ਮਤਲਬ ਆਪਣੀਆਂ ਫੈਕਟਰੀਜ਼ ਚਲਾਉਂਦੇ ਨੇ, ਇੱਕ ਕੋਨੇ ਤੋਂ ਕੋਈ ਛੇਹਰਟੇ ਤੋਂ ਫੋਕਲ ਪੁਆਇੰਟ ਆਉਂਦੇ ਨੇ, ਉਹ ਵੀ ਇਹਨਾਂ ਬੱਸਾਂ ਦੇ ਵਿੱਚ ਸਫ਼ਰ ਕਰਨਾ ਸ਼ੁਰੂ ਹੋ ਗਏ ਸੀਗੇ। ਇੱਕ ਤੇ ਟਾਈਮ ਬਚਦਾ ਸੀਗਾ ਔਰ ਦੂਜਾ ਮਤਲਬ ਉਹਨਾਂ ਨੂੰ ਇਹ ਸਹੂਲਤ ਜਿਹੜੀ ਬਹੁਤ ਵਧੀਆ ਲੱਗਦੀ ਸੀ ਔਰ ਇੱਕਦਮ ਇਹਨੂੰ ਜਿਹੜਾ ਬੰਦ ਕਰ ਕਰਕੇ ਰੱਖ ਦਿੱਤਾ ਗਿਆ। ਔਰ ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀਗਾ, ਜਿੱਥੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਔਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਸਰਕਾਰ ਨੂੰ ਲੱਗਦਾ ਹੈ ਕਿ ਘਾਟੇ ਵਾਲਾ ਸੌਦਾ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਮਸਲਾ ਹੱਲ ਕਰਾਉਣਾ ਚਾਹੁੰਦੇ ਹਾਂ। ਮੇਰੀ ਬੇਨਤੀ ਹੈ ਭਗਵੰਤ ਮਾਨ ਨੂੰ ਵੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਲੋਕਾਂ ਦੀ ਫੈਸਿਲਿਟੀ, ਜਿਹੜੀ ਸਕੂਲ ਹੁੰਦੇ ਨੇ, ਐਜੂਕੇਸ਼ਨ ਸਿਸਟਮ ਹੈ, ਜਿਹੜਾ ਮੈਡੀਕਲ ਸਿਸਟਮ ਹੈ, ਜਿਹੜੀ ਟਰਾਂਸਪੋਰਟੇਸ਼ਨ ਹੈ, ਇਹਦੇ ਵਿੱਚ ਮੁਨਾਫੇ ਨਹੀਂ ਵੇਖੇ ਜਾਂਦੇ, ਇਹਦੇ ਵਿੱਚ ਮਤਲਬ ਵੈਲਫੇਅਰ ਦੇ ਫੰਡ ਜਾਰੀ ਕੀਤੇ ਜਾਂਦੇ ਨੇ। ਜੇ ਤੁਸੀਂ ਮੁਨਾਫਾ ਹੀ ਦੇਖਣਾ ਤੇ ਫਿਰ ਬੀਬੀਆਂ ਨੂੰ ਜਿਹੜੇ ਤੁਸੀਂ ਬੱਸ ਪਾਸ ਫ੍ਰੀ ਦਿੱਤੇ ਨੇ, ਉਹਨਾਂ ਦੀ ਟਿਕਟ ਵੀ ਲਾ ਦਿਓ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੁਰੂ ਨਗਰੀ ਔਰ ਮਹਿਜ ਦੋ ਤੋਂ ਤਿੰਨ ਕਰੋੜ ਰੁਪਈਆ ਦਾ ਮਹੀਨੇ ਦਾ ਖਰਚਾ।
ਔਰ ਸਰਕਾਰ ਨੂੰ ਚਾਹੀਦਾ ਕਿ ਮੰਥਲੀ ਇਹਦਾ ਜਿਹੜਾ ਫੰਡ ਉਹ ਦਿੱਤਾ ਜਾਵੇ ਔਰ ਇਹ ਬੱਸ ਜਿਹੜੀ ਸੜਕਾਂ ਦੇ ਉੱਤੇ ਚੱਲੇ। ਔਰ ਪੰਦਰਾਂ ਸੌ ਮੁਲਾਜ਼ਮ ਜਿਹੜਾ ਇਹਦੇ ਵਿੱਚ ਕੰਮ ਕਰਦਾ ਸੀ, ਇੱਥੇ ਤੁਹਾਨੂੰ ਮੈਂ ਦਿਖਾਉਣਾ, ਬੀਬੀ ਜੀ ਆਇਓ ਇੱਕ ਮਿੰਟ।
ਆਓ ਮੈਡਮ, ਇੱਧਰ ਆਇਓ ਜਰਾ,
ਮਤਲਬ ਉਹ ਬੇਰੁਜ਼ਗਾਰ ਬਲਕ ਦੇ ਵਿੱਚ ਵਿਡੋਜ਼ ਜਿਹੜੀਆਂ ਸਾਡੀਆਂ ਭੈਣਾਂ ਸੀਗੀਆਂ, ਉਹ ਇਹਦੇ ਵਿੱਚ ਕੰਮ ਕਰਦੀਆਂ ਸੀ। ਇੱਥੇ ਇੱਕ ਬੀਬੀ ਜੀ ਦੱਸਦੇ ਨੇ ਕਿ ਕੰਮ ਨਹੀਂ ਚੱਲਦਾ ਔਰ ਮੇਰਾ ਮੇਰਾ ਪੰਦਰਾਂ ਸਾਲ ਦਾ ਬੱਚਾ ਮਜ਼ਦੂਰੀ ਕਰਦਾ ਹੈ, ਕੈਟਰਿੰਗ ਵਾਲਿਆਂ ਦੇ ਨਾਲ ਜਾਂਦਾ ਹੈ।
ਇੱਧਰ ਆਓ।
ਇੱਕ ਇੱਥੇ ਬੱਚੀ ਹੈ, ਕੱਲ੍ਹ ਮੈਨੂੰ ਮਿਲੀ, ਉਹਨੇ ਐਮ ਏ ਕੀਤੀ ਹੈ, ਉਹ ਖੜੀ ਹੈ। ਮਤਲਬ ਭਰਾ ਮੈਂਟਲੀ ਅਪਸੈਟ ਹੈ, ਭੈਣ ਜਿਹੜੀ ਪੀ ਜੀ ਡੀ ਸੀ ਏ ਕਰਦੀ ਹੈ ਔਰ ਘਰ ਦਾ ਗੁਜ਼ਾਰਾ ਅੱਜ ਦੀ ਤਰੀਕ 'ਚ ਮੰਗ ਮੰਗ ਕੇ ਚੱਲ ਰਿਹਾ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਆ ਸਾਰੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੇ ਆਈਆਂ ਨੇ, ਮਤਲਬ ਉਹ ਇਹਨਾਂ ਦੇ ਹਸਬੈਂਡ ਨਹੀਂ ਹੈਗੇ ਪਿੱਛੇ ਕਿਤੇ।
ਪਰ ਪਰ ਮੰਨਿਆ ਜੀ, ਅਰਬਾਂ ਰੁਪਏ ਦਾ ਪ੍ਰੋਜੈਕਟ ਹੈ, ਇੱਕ ਵਾਰੀ ਚਾਂਸ ਨਹੀਂ, ਕਈ ਵਾਰ ਬੱਸ ਜਿਹੜੀ ਆ ਬੰਦ ਹੋ ਚੁੱਕੀ ਹੈ। ਸਰਕਾਰ ਅਰਬਾਂ ਰੁਪਏ ਦਾ ਪ੍ਰੋਜੈਕਟ ਲਿਆ ਕੇ ਜਿੱਥੇ ਜਿ- ਜਿੱਥੇ ਸਰਕਾਰ ਦਾ ਰੈਵਨਿਊ ਜਿਹੜਾ ਲੋ- ਅਹ ਖਰਾਬ ਹੁੰਦਾ ਉੱਥੇ, ਕਿਉਂਕਿ ਲੋਕਾਂ ਦੇ ਪੈਸੇ ਪ੍ਰਾਪਰਟੀ ਟੈਕਸ ਜਾਂ ਟੈਕਸ ਦੇ ਰਾਹੀਂ ਜਿਹੜੇ ਪੈਸੇ ਜਾਂਦੇ ਆ, ਕਿਉਂ ਇਸ ਤਰ੍ਹਾਂ ਦਾ?
ਮੈਨੂੰ ਸੁਣ ਲਿਓ ਜੀ, ਇੱਕ ਵਾਰ ਮੈਨੂੰ ਸੁਣ ਲਿਓ, ਮੈਂ ਡਿਟੇਲ ਚ ਮੈਂ ਐਕਸਪਲੇਨ ਕਰੂੰਗਾ ਵੀ ਚੱਲ ਕੀ ਰਿਹਾ। ਇਹ ਗਰੀਬਾਂ ਦੇ ਮੋਢਿਆਂ ਤੇ ਰੱਖ ਕੇ ਕਿਤਨਾ ਬੰਦੂਕ ਚਲਾ ਰਿਹਾ ਆ। ਇਹ ਅਸਲ ਕੀ ਆ? ਅਸਲ ਮੈਨੂੰ ਸੁਣ ਲਿਆ ਜਾਵੇ, ਇਹਨੂੰ ਸੁਣ ਲਓ ਪਹਿਲਾਂ।
ਇਹਦੇ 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 ਵਿੱਚ ਇਹ ਕੀਤਾ ਜਾਵੇ ਕਿ ਇਹ ਵੈਲਫੇਅਰ ਦਾ ਕੰਮ ਹੈ ਔਰ ਵੈਲਫੇਅਰ ਇਹਦੇ ਵਿੱਚ ਹੈ, ਪਬਲਿਕ ਵੈਲਫੇਅਰ ਲਈ ਵਰਤਿਆ ਜਾਂਦਾ ਹੈ, ਪਬਲਿਕ ਵੈਲਫੇਅਰ ਲਈ ਚੱਲਣਾ ਚਾਹੀਦਾ। ਪੰਦਰਾਂ ਸੌ ਕਰੋੜ ਰੁਪਈਆ ਅੱਜ ਦੀ ਤਰੀਕ 'ਚ ਲੱਗੂਗਾ ਇਸ ਪ੍ਰੋਜੈਕਟ ਨੂੰ ਜਿਹੜਾ ਚਾਲੂ ਕਰਦੇ ਹਾਂ। ਸੱਤ ਅੱਠ ਸੌ ਕਰੋੜ ਰੁਪਈਆ ਪ੍ਰੋਜੈਕਟ ਦੇ ਉੱਤੇ ਲਾਇਆ ਗਿਆ ਸੀਗਾ ਔਰ ਉਹ ਪ੍ਰੋਜੈਕਟ ਅੱਜ ਦੀ ਤਰੀਕ 'ਚ ਮਿੱਟੀ ਕੀਤਾ। ਮੈਂ ਇਹਦੇ ਲਈ ਇਹ ਵੀ ਬੇਨਤੀ ਕੀਤੀ ਹੈ ਕਿ ਜੇ ਪ੍ਰੋਜੈਕਟ ਠੀਕ ਨਹੀਂ ਸੀਗਾ ਤੇ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਪਰ ਪਰ ਰਾਜਨੀਤੀ ਜੇ ਰਾਜਨੀਤੀਕਰਨ ਵੀ ਕੀਤਾ ਜਾਂਦਾ, ਜੇਕਰ ਕੋਈ ਪ੍ਰੋਜੈਕਟ ਲੱਗਦਾ ਵਾ, ਅਗਰ ਲੋਕਾਂ ਦੇ ਫਾਇਦੇ ਲਈ ਹੈ ਜਾਂ ਨਹੀਂ ਫਾਇਦੇ ਲਈ, ਲੇਕਿਨ ਦੂਸਰੀ ਸਰਕਾਰ ਆਂਦੀ ਹੈ, ਕੋਈ ਵੀ ਸਰਕਾਰ ਬਦਲਦੀ, ਰਾਜਨੀਤੀ ਵੀ ਹੁੰਦੀ।
ਇਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ ਔਰ ਤੁਸੀਂ ਆਮ ਸੁਣਦੇ ਹੋ ਕਿ ਇਹ ਕਿਹਾ ਜਾਂਦਾ ਸੀਗਾ ਕਿ ਇਹ ਸੁਖਬੀਰ ਬਾਦਲ ਨੇ ਕੀਤਾ, ਇਹਦਾ ਕੋਈ ਫਾਇਦਾ ਨਹੀਂ ਸੀ ਹੈਗਾ। ਜੇ ਕਿਸੇ ਵਿਰੋਧੀ ਨੇ ਚੰਗਾ ਕੰਮ ਕੀਤਾ ਹੋਵੇ ਤਾਂ ਉਹਨੂੰ ਕਰਨਾ ਚਾਹੀਦਾ, ਉਹਦੇ ਉੱਤੇ ਮਤਲਬ ਉਹਦੀ ਪੈਰਵਾਈ ਕਰਨੀ ਚਾਹੀਦੀ ਹੈ, ਨਾ ਕਿ ਉਹਨੂੰ ਬੰਦ ਕਰ ਦੇਣਾ ਚਾਹੀਦਾ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾਉਣ ਦੀ ਲੋੜ ਹੈ। ਜ਼ਰੂਰੀ ਨਹੀਂ ਇਹ ਦੇਖਿਆ ਜਾਣਾ ਵੀ ਮੇਰਾ ਵਿਰੋਧ ਕਿਹਦੇ ਨਾਲ ਹੈ, ਮੇਰਾ ਕਿਹਦੇ ਨਾਲ ਮਤਲਬ ਸਿਆਸੀ ਝਗੜਾ ਹੈ, ਉਹਨਾਂ ਦੇ ਕਰਕੇ ਪ੍ਰੋਜੈਕਟ ਨੂੰ ਬੰਦ ਕੀਤਾ ਗਿਆ। ਅੱਜ ਇਹਨਾਂ ਲੋਕਾਂ ਦੇ ਤੁਸੀਂ ਹਾਲਾਤ ਤੇ ਦੇਖੋ ਕੀ ਨੇ ਯਾਰ, ਇਹ ਇਹ ਰੌਲਾ ਪਾ ਰਹੇ ਨੇ। ਇਹ ਇੱਕ ਧੜਾ ਇਹ ਹੈ ਜਿਨ੍ਹਾਂ ਨੇ ਉੱਥੇ ਧਰਨਾ ਲੰਮਾ ਸਮਾਂ ਚਲਾਇਆ ਸੀਗਾ ਕਿ ਇਹ ਪ੍ਰੋਜੈਕਟ ਬੰਦ ਜਿਹੜਾ, ਹਾਂਜੀ, ਇਹ ਪ੍ਰੋਜੈਕਟ ਜਿਹੜਾ ਲੰਮਾ ਸਮਾਂ ਇਹਨਾਂ ਨੇ ਧਰਨਾ ਚਲਾਇਆ ਸੀ, ਕਿਉਂਕਿ ਸਰਕਾਰ ਨੇ ਇੱਕ ਡਿਸੀਜਨ ਲੈ ਲਿਆ ਸੀਗਾ ਕਿ ਡੀਸੀ ਰੇਟ ਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਣਗੇ ਔਰ ਇਹਨਾਂ ਨੇ ਵਿਰੋਧ ਕੀਤਾ ਸੀਗਾ।
ਸਾਹਮਣੇ ਦੇਖ ਕੇ ਮੰਨੇ, ਸਾਹਮਣੇ।
ਉਹ ਕੱਲ੍ਹ ਵੀ ਕਹਿ ਰਹੇ ਨੇ ਕਿ ਜਿਹਦਾ ਸੌ ਰੁਪਈਆ ਵੀ ਘਟਦਾ ਉਹਦੇ ਵਿੱਚ ਵੀ ਇਹ ਦੇਖਿਆ ਜਾਂਦਾ ਬੰਦਾ ਆਪਣਾ ਨੁਕਸਾਨ ਨਹੀਂ ਝੱਲਦਾ।
ਪਰ ਮੰਨਣਾ ਜੀ, ਪਹਿਲਾਂ ਸਿਟੀ ਬੱਸ ਆਈ ਸੀ।
ਮੈਂ ਮੈਂ ਬੇਨਤੀ ਕਰਨ ਲੱਗਾ, ਉਸ ਤੋਂ ਬਾਅਦ ਕੱਲ੍ਹ ਇਹ ਵੀ ਸਹਿਮਤ ਹੋ ਗਏ ਕਿ ਡੀਸੀ ਰੇਟ ਦੇ ਉੱਤੇ ਇਹਨੂੰ ਚਲਾ ਲਿਆ ਜਾਵੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਘਰ ਦੇ ਵਿੱਚ ਸਿਰਫ ਰਾਸ਼ਨ ਹੀ ਦੇ ਦਿੱਤਾ ਜਾਵੇ, ਸਾਡੀ ਰੋਜੀ ਰੋਟੀ ਚਲਾ ਦਿੱਤੀ ਜਾਵੇ, ਕਮ ਸੇ ਕਮ ਅਸੀਂ ਉਹਨਾਂ ਰੇਟਾਂ ਦੇ ਉੱਤੇ ਵੀ ਇਹ ਜਿਹੜੀ ਬੱਸ ਚਲਾਉਣ ਨੂੰ ਤਿਆਰ ਹਾਂ। ਦੱਸੋ ਜੀ।
ਸਰ ਜੀ, ਸਰਕਾਰ ਦੀਆਂ ਨਾਕਾਮੀਆਂ ਜੀ। ਜਦੋਂ ਬੱਸ ਚੱਲੀ ਸੀ, ਇਹਦਾ ਟਾਰਗੇਟ ਪੈਂਤੀ ਹਜ਼ਾਰ ਦਾ ਸੀ ਵੀ ਪੈਂਤੀ ਹਜ਼ਾਰ ਰੋਜ਼ ਦੀ ਸਵਾਰੀ ਸਫ਼ਰ ਕਰੂਗੀ। ਪਚਵੰਜਾ ਹਜ਼ਾਰ ਤੱਕ ਇਹ 'ਚ ਸਫ਼ਰ ਕਰਦੀ ਰਹੀ ਜੀ, ਪਚਵੰਜਾ ਹਜ਼ਾਰ ਤੱਕ।
ਇਹ ਦੱਸੋ ਘਾਟੇ 'ਚ ਕਿੱਦਾਂ ਹੋ ਸਕਦੀ ਹੈ ਜੀ? ਜੇ ਪੈਂਤੀ ਹਜ਼ਾਰ ਦੇ ਟਾਰਗੇਟ ਤੋਂ ਪੈਂਤੀ ਹਜ਼ਾਰ ਤੋਂ ਪਚਵੰਜਾ ਹਜ਼ਾਰ ਤੱਕ ਸਫ਼ਰ ਕਰਦੀ ਰਹੀ ਹੈ ਜੀ, ਇਹ ਜਾਣ ਕੇ ਸਰਕਾਰ ਨੇ ਬੰਦ ਕਰਨੀ ਚਾਹੀਦੀ ਹੈ ਜੀ।
ਕੋਈ ਉਸ ਤਰ੍ਹਾਂ ਦਾ ਕੋਈ ਪੱਕਾ ਪ੍ਰੂਫ ਹੋਵੇ ਕਿ ਇੰਨੀ ਇੰਨੀ ਸਵਾਰੀ?
ਡਾਕੂਮੈਂਟ ਵਗੈਰਾ ਹੈਗੇ ਤੁਹਾਡੇ?
ਸਭ ਕੁਝ ਹੈਗਾ ਸਰ ਸਾਡੇ ਕੋਲ।
ਹਾਂਜੀ, ਹੈਗੇ, ਸਭ ਕੁਝ ਹੈਗਾ ਜੀ, ਸਭ ਕੁਝ ਸਭ ਕੁਝ ਮਿਲ ਜੂਗਾ ਤੁਹਾਨੂੰ ਜੀ, ਸਭ ਕੁਝ ਹੈਗਾ ਰਿਕਾਰਡ।
ਸਰ, ਸਾਡੇ ਕੋਲ ਆਪਾਂ ਰਿਟਰਨ ਚ ਦਵਾਂਗੇ ਸਰ ਹਰ ਇੱਕ ਚੀਜ਼।
ਅੱਜ ਤੁਸੀਂ ਮੁਲਾਕਾਤ ਕੀਤੀ, ਕੀ ਕਿਹਾ ਗਾ ਕਾਰਪੋਰੇਸ਼ਨ ਮੰਨਾ ਜੀ ਲੈ ਕੇ?
ਉਹਨਾਂ ਵਿਸ਼ਵਾਸ ਦਵਾਇਆ ਵੀ ਅਸੀਂ।
ਅੱਜ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ ਕੀਤੀ, ਉਹਨਾਂ ਨਾਲ ਤਿੰਨ ਦਿਨ ਪਹਿਲਾਂ ਵੀ ਇਸ ਮਸਲੇ ਦੇ ਉੱਤੇ ਮੁਲਾਕਾਤ ਹੋਈ ਸੀ। ਉਹਨਾਂ ਬੜਾ ਮਤਲਬ ਪੋਜ਼ਿਟਿਵਲੀ ਇਹ ਕਿਹਾ ਕਿ ਮੈਂ ਅੱਜ ਹੀ ਜਿਹੜਾ ਡੀਓ ਬਣਾ ਕੇ ਸਰਕਾਰ ਨੂੰ ਭੇਜੂੰਗਾ ਕਿ ਇਹਦਾ ਦੁਬਾਰਾ ਜਿਹੜਾ ਉਹ ਕੰਮ ਚਲਾਇਆ ਜਾਵੇ। ਇਹਨੂੰ ਚਲਾਉਣ ਦੀ ਅੱਜ ਮੇਰੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ, ਉਹਨਾਂ ਦੇ ਨਾਲ ਗੱਲ ਕੀਤੀ ਜਾਊਗੀ ਔਰ ਇਹਨੂੰ ਜਿਹੜਾ ਪੋਜ਼ਿਟਿਵਲੀ ਜਿਹੜਾ ਉਹ ਚਲਾਇਆ ਜਾਊਗਾ। ਔਰ ਜਿਹੜੀਆਂ ਬੱਸਾਂ ਮਾਲ ਮੰਡੀ 'ਚ ਲੱਗੀਆਂ ਨੇ, ਕੰਡਮ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਦੇ ਵਿੱਚ ਸਿਟੀ ਬੱਸ, ਉਹਨਾਂ ਦੇ ਵਿੱਚ ਇਹਨਾਂ ਨੂੰ ਇਹ ਸਲਾਹ ਦਿੱਤੀ ਹੈ ਕਿ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀ ਬੱਸ ਹੈ, ਕਮ ਸੇ ਕਮ ਸ਼ਹਿਰ ਦੇ ਵਿੱਚ ਉਹਨਾਂ 'ਚ ਡਿਸਪੈਂਸਰੀਜ਼, ਐਂਬੂਲੈਂਸ ਨਹੀਂ ਵੀ ਲੌਂਗ ਰੂਟ ਦੇ ਉੱਤੇ ਭੇਜਣੀਆਂ, ਉਹਨਾਂ ਦੇ ਵਿੱਚ ਇਹੋ ਜਿਹੀਆਂ ਫੈਸਿਲਿਟੀਜ਼ ਜਾਰੀ ਕੀਤੀਆਂ ਜਾਣ। ਔਰ ਕੱਲ੍ਹ ਮੈਨੂੰ ਪਤਾ ਲੱਗਾ ਸੀ ਕਿ ਉਹ ਬੱਸਾਂ ਬੰਦ ਕਰ ਦਿੱਤੀਆਂ, ਸੱਤ ਸਾਲ ਦੀ ਮਿਆਦ ਪੂਰੀ ਹੋ ਗਈ ਹੈ। ਅੱਜ ਮੈਂ ਰੋਡਵੇਜ ਤੋਂ ਫੋਟੋਆਂ ਲੈ ਕੇ ਆਇਆ, ਦਸ ਦਸ ਸਾਲ ਪੁਰਾਣੀਆਂ ਬੱਸਾਂ ਉਹ ਚੱਲਦੀਆਂ ਨੇ ਔਰ ਲੌਂਗ ਰੂਟ ਦੇ ਉੱਤੇ ਚੱਲਦੀਆਂ ਨੇ। ਇਹਨਾਂ ਚੀਜ਼ਾਂ ਦੇ ਉੱਤੇ ਫਿਰ ਇੱਥੇ ਜੇ ਸ਼ਹਿਰ 'ਚ ਇਹਦਾ ਫਾਇਦਾ ਮਿਲ ਸਕਦਾ ਤੇ ਕਿਉਂ ਨਹੀਂ ਲਿਆ ਜਾ ਰਿਹਾ?
ਠੀਕ।